ਝੋਨੇ ਨੂੰ ਕੀ ਹੋ ਗਿਆ ਯਾਰ, ਸੁੱਕਦਾ ਹੀ ਜਾਂਦਾ। ਹੁਣ ਤਾਂ ਮੀਂਹ ਵੀ ਪੈ ਗਏ ਯਾਰ, ਇਹਨੂੰ ਚੱਲਣਾ ਚਾਹੀਦਾ ਸੀ। ਚਾਚੇ ਨੂੰ ਪੁੱਛ ਕੇ ਆਉਣਾ। ਚਾਚਾ ਯਾਰ, ਮੇਰਾ ਝੋਨਾ ਸਾਰਾ ਸੁੱਕਦਾ ਜਾਂਦਾ ਯਾਰ, ਕੀ ਕਾਰਨ ਹੈ ਯਾਰ?
ਝੋਨਾ ਦਾ ਪੁੱਤ ਯਾਰ, ਹੁਣ ਤੈਨੂੰ ਮੈਂ ਇੱਕੋ ਗੱਲ ਦੱਸਦਾ ਵੀ ਜ਼ਿਮੀਂਦਾਰਾਂ ਦਾ ਬੱਚਿਆਂ ਤੋਂ ਸਮਝਦਾਰ ਐ ਵੀ ਝੋਨੇ ਦਾ ਸੁੱਕਣੇ ਚਾਹੀਦੇ ਨੇ, ਦੋ ਮੀਂਹ ਪੈ ਗਏ ਆ। ਇਹ ਕਿਸੇ ਦੀ ਕੋਈ ਸ਼ਰਾਰਤ ਆ ਜਾਂ ਪਨੀਰੀ ਚ ਕੀਤੀ ਹੈ ਜਾਂ ਤੇਰੇ ਵਾਹਨ ਚ ਪਾਣੀ ਤੇ ਇੱਕ ਵਿੱਚ ਕੋਈ ਨਹੀਂ ਕੀ ਕਰਤੀ ਹੈ, ਝੋਨਾ ਸੁੱਕਣਾ ਨਹੀਂ ਚਾਹੀਦਾ ਗਾ। ਜਿਹੜਾ ਤੇਰਾ ਮਨ ਆ, ਮੇਰਾ ਸੋਚ ਆ, ਪਨੀਰੀ ਵੀ ਆਪਣੀ ਸਾੜੀ ਗਈ, ਸਾਰੀ ਸਮਝ ਨਹੀਂ ਆਉਂਦੀ ਕਿਸੇ ਨੇ ਪਨੀਰੀ 'ਚ ਕੋਈ ਸਪਰੇਅ ਕੀਤੀ ਹੈ, ਕੀ ਗਲਤੀ ਕੀਤੀ ਕਿਸੇ ਨੇ।
ਪਿੱਛੇ ਪਨੀਰੀ ਵੀ ਸੜੀ ਪਈ ਹੈ ਚਾਚਾ।
ਸਾਰੀ ਪਨੀਰੀ ਸੜੀ ਪਈ ਹੈ, ਪਰ ਉਹਦੇ ਵਿੱਚ ਕੋਈ ਨਹੀਂ, ਟੈਨਸ਼ਨ ਨਾ ਲੈ, ਮੋਟਰਸਾਈਕਲ ਘਰੇ ਆ, ਗੱਡੀ ਘਰੇ ਆ, ਤੈਨੂੰ ਮੈਂ ਪਨੀਰੀ ਭਾਲ ਦੂੰਗਾ ਬਥੇਰੀ। ਯਾਰ ਬਥੇਰੇ ਪਿੰਡਾਂ 'ਚ ਹੁੰਦੇ ਮੇਰੇ, ਬਥੇਰੇ ਯਾਰ ਆ ਜਿਹਨੂੰ ਮੈਂ ਕਹਤਾ ਨਹੀਂ।
ਅੱਛਾ, ਉਹਦਾ ਗੱਲ ਤੇਰੀ ਸਹੀ ਹੈ ਯਾਰ, ਮੈਂ ਤਾਂ ਤੈਨੂੰ ਪਤਾ ਵੀ ਠੇਕੇ ਤੇ ਵਾਹਨ ਲਿਆ ਸੀਗਾ ਯਾਰ।
ਉਹ ਕੋਈ ਨਾ ਸੋਚਣਾ ਤੂੰ, ਬਾਸਪਤੀ ਲੱਗ ਜੂ ਬਥੇਰੀ ਪਨੀਰੀ ਆ, ਠੇਕੇ ਠੁਕੇ ਨਹੀਂ ਪੈਣ ਦਿੰਦਾ ਤੈਨੂੰ, ਭੋਰਾ ਵੀ ਠੇਕਾ ਨਹੀਂ ਪੈਂਦਾ ਗਾ। ਕ- ਕਰ ਲਾਂਗੇ ਸਾਰਾ ਮਸਲਾ ਹੱਲ।
ਝੋਨੇ ਦੀ ਲਵਾਈ ਮੈਨੂੰ ਤਾਂ ਪੈ ਗਈ ਦਸਾਂ ਕਿੱਲਿਆਂ ਦੀ।
ਉਹ ਕੁਛ ਨਹੀਂ ਹੁੰਦਾ ਗਾ, ਲਵਾਈ ਤਾਂ ਫੇਰ ਵੀ ਆਪਾਂ ਉਹ ਵੀ ਦੇਣੀ ਸੀਗੀ, ਜੇ ਪੈ ਗਈ ਤਾਂ ਕੋਈ ਨਾ, ਮਹਾਰਾਜ ਪੰਜ ਪੰਜ ਮਣ ਕਿੱਲਾ ਹੋਰ ਦੇ ਕੇ ਤਾਂ ਆਪਣੀ ਤਨ ਤਨ ਹੋ ਜਾਊਗੀ। ਟੈਨਸ਼ਨ ਨਾ ਲਈ ਦੀ ਹੁੰਦੀ ਹੈ, ਟੈਨਸ਼ਨ ਮਾੜੀ ਹੁੰਦੀ ਹੈ, ਪੈਸੇ ਨਾਲ ਨਹੀਂ ਜਾਣੇਗੇ, ਲੱਦ ਬਲੱਦ ਐਂ ਹੋਈ ਜਾਂਦੀ ਹੁੰਦੀ ਪੁੱਤ ਐਂ।
ਪਰ ਯਾਰ ਮੈਂ ਤਾਂ ਚਾਚਾ ਕਿਸੇ ਦਾ ਮਾੜਾ ਸੋਚਿਆ ਵੀ ਨਹੀਂ, ਕਰਨਾ ਤਾਂ ਕੀ ਹੈ ਯਾਰ ਐਂ।
ਤੇਰਾ ਤਾਂ ਪਤਾ ਹੀ ਹੈ, ਤੇਰਾ ਤਾਂ ਜਿਉਂ ਜੰਮਿਆ ਤੂੰ, ਮੈਂ ਪੜ੍ਹ ਕੇ ਹਟ ਗਿਆ, ਮੁੜ ਕੇ ਸ਼ਾਦੀ ਹੋ ਗਈ ਹੈ, ਕੰਮ ਆਪਦੇ ਗਾਈਆਂ 'ਚ, ਖੇਤ 'ਚ, ਘਰੋਂ ਖੇਤ, ਖੇਤੋਂ ਘਰੇ ਬਸ। ਨਹੀਂ ਕੋਈ ਤੇਰੀ ਸੋਚ ਮਾੜੀ ਯਾਰ, ਪਹਿਲੇ ਦਿਨ ਤੇਰਾ ਸਾਰੇ ਪਿੰਡ ਨੂੰ ਹੀ ਪਤਾ ਆਪਣੇ। ਹਾਂ, ਕੋਈ ਟੈਨਸ਼ਨ ਨਾ ਲੈ।
ਚਾਚਾ ਯਾਰ ਕਿਹੜੇ ਬੰਦੇ ਨੇ ਕੀਤੀ? ਮੇਰੀ ਤਾਂ ਕਿਸੇ ਨਾਲ ਲਾਗ ਡਾਟ ਹੀ ਹੈ ਨਹੀਂ ਯਾਰ।
ਨਹੀਂ ਪੁੱਤ, ਕਿਸੇ ਨੂੰ ਆਪਾਂ ਕਿਹਦਾ ਨਾਂ ਲਵਾਂਗੇ, ਦੱਸ ਦੇ। ਆਪਣੀ ਸਾਰੇ ਪਿੰਡ ਨਾਲ ਬੋਲ ਚਾਲ, ਆਪਾਂ ਕੋਈ ਸ਼ਰਾਰਤ ਕਿਸੇ ਨੇ ਆਪਣਾ ਵਾਹਣ ਵੇਖ ਕੇ ਉਬਲਦੇ ਆ ਵੀ ਵਾਹਣ ਦਸ ਕਿੱਲੇ ਪਹਿਲਾਂ ਲਾ ਕੇ ਆਏ ਹੋ ਗਏ ਜਾਂ ਹੋ ਗਿਆ, ਕਈ ਗੱਲਾਂ ਹੁੰਦੀਆਂ ਇਹ। ਪਰ ਨਹੀਂ, ਆਪਾਂ ਨੂੰ ਬਾਸਪਤੀ ਦੀ ਪਨੀਰੀ ਲੋਕਾਂ ਦੀ ਛੋਟੀ ਆ, ਉਹ ਲੈ ਲਾਂਗੇ। ਜੇ ਹੁਣ ਆਪਾਂ ਬਾਸਪਤੀ ਲਾਉਣੀ, ਹੁਣ ਤਾਂ ਲੇਟ ਆ, ਬਾਸਪਤੀ ਵਾਲੀ ਪਨੀਰੀ ਮਿਲ ਜੂਗੀ, ਤੂੰ ਟੈਨਸ਼ਨ ਨਾ ਲੈ, ਤੂੰ ਕਰ ਦੂੰ ਮਸਲਾ ਹੱਲ ਮੈਂ ਸਾਰਾ ਤੇਰਾ।
ਚਲ ਠੀਕ ਹੈ ਚਾਚਾ।
ਮੈਨੂੰ ਆ ਪੱਠਿਆਂ ਨਾਲ ਹੁਣ ਲੱਦ ਲਦਾਈ ਕਰ ਲੈਂਦੇ, ਪੱਠੇ ਲੱਦਣੇ ਮੈਂ, ਹੋ ਜੂਗਾ ਸਾਰਾ ਕੁਝ ਹੋ ਜੂਗਾ। ਤੈਨੂੰ ਕਿਹਾ ਸੀ ਨਾ ਮੈਂ ਆ ਗਿਆ ਵੀ ਮੇਰੀ ਲੋਕਾਂ ਨਾਲ ਹੈਗਾ ਹੈਗਾ ਆ ਆ ਗਿਆ। ਇਹ ਆਪਦੇ ਖੇਤੋਂ ਵੀ ਦਊ, ਸਕੀਰੀ ਚੋਂ ਵੀ ਲੈ ਕੇ ਦੇਊ ਗੱਲ।
ਫਿਕਰ ਨਾ ਕਰੋ ਯਾਰ, ਪਨੀਰੀ ਦਾ ਕੀ, ਆਪਾਂ ਦਸਾਂ ਕਿੱਲਿਆਂ ਦੀ ਮੈਂ ਦੇ ਦੂੰਗਾ, ਬਾਕੀ ਤੂੰ ਆਪਦਾ ਇੰਤਜ਼ਾਮ ਕਰ।
ਬਈ ਯਾਰ ਲਵਾਈ ਤਾਂ ਮੇਰੇ ਪੱਲੇ ਪੈ ਗਈ ਯਾਰ ਸਾਰੀ।
ਉਹ ਤੂੰ ਪੈਸੇ ਦੀ
ਨਹੀਂ ਨਹੀਂ, ਪਹਿਲੀ ਤਾਂ ਪੈ ਗਈ ਜਿਹੜੀ ਗੱਲ ਹੋ ਗਈ, ਖਰਚਾ ਤੇਰਾ ਹੋ ਗਿਆ, ਮੈਨੂੰ ਵੀ ਪਤਾ ਖਰਚਾ ਹੋਇਆ ਹੈ, ਪਰ ਹੁਣ ਇਹਨੇ ਕੀ ਕਰਨਾ ਹੁੰਦਾ, ਇਹੀ ਜਾਣ ਇੱਕ
ਉਹ ਹੋ ਗਈ ਉਹ ਹਾਂ ਹਾਂ ਠੀਕ ਹੈ ਪੁੱਤ, ਇਹੀ ਜਾਣ ਸਕ
ਬਈ ਸ਼ਰਾਰਤ ਯਾਰ ਕਿਹਨੇ ਕੀਤੀ ਹੋਈ ਇਹ ਯਾਰ?
ਯਾਰ ਕੋਈ ਲੋਕ ਕਿਸੇ ਨੂੰ ਖੁਸ਼ ਨਹੀਂ ਦੇ।
ਉਹ ਕਹਿੰਦੇ ਕਿ ਤਿੰਨ ਲੋਕ ਪਤਾ ਨਹੀਂ ਕਿਸੇ ਦਾ।
ਮੈਂ ਤਾਂ ਇਹ ਕਿਸੇ ਦਾ ਮਾੜਾ ਸੋਚਿਆ ਹੀ ਨਹੀਂ ਬਈ।
ਤੂੰ ਤਾਂ ਨਹੀਂ ਸੋਚਿਆ, ਪਰ ਲੋਕ ਨਾ ਚੰਗੇ ਸਮਝਦੇ।
ਬਾਈ ਰਾਜੇ, ਬਹੁਤ ਮਾੜੀ ਗੱਲ ਹੋਈ ਯਾਰ, ਤੇਰਾ ਸਾਰਾ ਝੋਨਾ ਸੁੱਕ ਗਿਆ। ਮੈਂ ਹੁਣ ਵੇਖਿਆ ਮੈਂ ਤਾਂ ਕਰਕੇ ਜਿਹਨੇ ਵੀ ਕੀਤਾ ਬਹੁਤ ਗਲਤ ਕੰਮ ਕੀਤਾ ਯਾਰ।
ਹੋਰ ਬਾਈ ਯਾਰ, ਪੁੱਤਾਂ ਵਾਂਗੂ ਪਾਲੀ ਸੀ ਪਨੀਰੀ ਮੈਂ, ਹੁਣ ਤਾਂ ਮੇਰਾ ਖੇਤ ਜਾਣ ਨੂੰ ਜੀ ਨਹੀਂ ਕਰਦਾ।
ਝੋਨਾ ਸਾਰਾ ਹੀ ਸੁੱਕ ਗਿਆ ਯਾਰ।
ਉਹ ਇਹ ਤਾਂ ਸ਼ਰਾਰਤ ਆ ਕਿਸੇ ਦੀ।
ਪਤਾ ਨਹੀਂ, ਕਮਾਲ ਹੀ ਹੋ ਗਿਆ ਨਾ।
ਸ਼ਰਾਰਤ ਤੇ ਬੜੇ ਕਿਵੇਂ ਸੁੱਕ ਗਿਆ?
ਹਾਂ, ਸ਼ਰਾਰਤ ਕੀਤੀ ਕਿਸੇ ਨੇ।
ਸ਼ਰਾਰਤ ਕੀਤੀ ਆ। ਹਾਂ,
ਅੱਛਾ, ਇਹ ਦਵਾਈ ਛਿੜਕੀ ਆ ਦਵਾਈ ਕਿਸੇ ਨੇ।
ਇਹ ਕੰਮ ਮਾੜਾ ਹੈ, ਇਹ ਬੇਈਮਾਨੀ ਹੈ।
ਹਾਂ,
ਜਿਹੜਾ ਝੋਨਾ ਸੁਕਾਤਾ, ਉਹ ਜਿਹਨੇ ਕੀਤਾ ਤੇ ਉਹ ਭਰੂਗਾ ਵੀ ਨਾ, ਭਰਨੀ ਤਾਂ ਪੈਣੀ ਆ।
ਭਰੂ। ਹਾਂ।
ਜੇ ਕਿਸੇ ਦਾ ਮਾੜਾ ਕਰਾਂਗੇ ਤਾਂ ਭਰਾਂਗੇ ਹੀ।
ਉਹ ਮੰਗਲ ਸਿਆਂ, ਕੀ ਹੋ ਗਿਆ ਤੈਨੂੰ ਬਾਈ? ਤੂੰ ਤਾਂ ਜਮਾਂ ਹੀ ਸੁੱਕ ਗਿਆ ਯਾਰ, ਤੂੰ ਤਾਂ ਪੰਦਰਾਂ ਝੋਟੇ ਵਰਗਾ ਪਿਆ ਸੀ। ਉਹ ਖੜ ਜਾ ਮੰਗਲਾ, ਇੱਕ ਮਿੰਟ ਮੰਗਲਾ ਸੁਣ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਰਦਾਰ ਜਰਨੈਲ ਸਿੰਘ ਸੰਧੂ ਰੱਬ ਦੇ ਭਾਣੇ ਅਨੁਸਾਰ ਅਕਾਲ ਚਲਾਣਾ ਕਰ ਗਏ ਹਨ, ਸੋ ਉਹਨਾਂ ਦੇ ਅੰਤਿਮ ਸੰਸਕਾਰ ਦੀ ਬਿਲਕੁਲ ਤਿਆਰੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸ਼ਮਸ਼ਾਨ ਘਾਟ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਲੈ ਮੰਗਲਾ, ਜਰਨੈਲ ਚੱਲ ਗਿਆ। ਕੱਲ ਤਾਂ ਮੈਂ ਉਹਦਾ ਪਤਾ ਲੈ ਕੇ ਆਇਆ ਯਾਰ, ਜਮਾਂ ਹੀ ਸੁੱਕਿਆ ਪਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸੁੱਕਣਾ ਤਾਂ ਸੀਗਾ ਹੀ ਉਹਨੇ, ਰਾਜੇ ਦਾ ਝੋਨਾ ਉਹਨੇ ਹੀ ਸੁਕਾਇਆ ਸੀ ਤੇ ਮੈਂ ਵੀ ਉਹਦੇ ਨਾਲ ਭਾਗੀਦਾਰ ਸੀ। ਇਹਨਾਂ ਹੱਥਾਂ ਨਾਲ ਹੀ ਮੈਂ ਉਹਦੀ ਪਨੀਰੀ ਤੇ ਸਪਰੇਅ ਛਿੜਕੀ ਸੀ ਬਾਈ।
ਮੰਗਲਾ, ਤੂੰ ਯਾਰ ਇਹ ਕੰਮ ਕਿਉਂ ਕੀਤਾ? ਤੇਰਾ ਰਾਜੇ ਨਾਲ ਕੀ ਵੈਰ ਸੀ? ਉਹ ਤਾਂ ਬੰਦਾ ਹੀ ਬੜਾ ਭਗਤ ਆ ਯਾਰ।
ਬਾਈ ਮੇਰਾ ਗਰੀਬ ਬੰਦੇ ਦਾ ਕਾਹਦਾ ਵੈਰ? ਵੈਰ ਤਾਂ ਉਹ ਜਰਨੈਲ ਦਾ ਸੀ ਜਿਹੜਾ ਰਾਜੇ ਦੀ ਜ਼ਮੀਨ ਤੇ ਅੱਖ ਰੱਖੀ ਬੈਠਾ ਸੀ। ਮੈਂ ਤਾਂ ਗਰੀਬ ਬੰਦਾ ਬਾਈ, ਤੈਨੂੰ ਪਤਾ ਹੀ ਆ, ਮੈਂ ਤਾਂ ਜਰਨੈਲ ਨਾਲ ਰਲਿਆ ਸੀ ਹੈਂ, ਤੇ ਮੇਰੀ ਉਹਨੇ ਮਦਦ ਕਰੀ ਸੀ ਪੈਸਿਆਂ ਦੀ, ਤੇ ਮੈਂ ਉਹਦੇ ਪੈਸੇ ਮੋੜਨੇ ਸੀ। ਉਹ ਮੈਨੂੰ ਕਹਿੰਦਾ ਜਾਂ ਤਾਂ ਮੇਰੇ ਪੈਸੇ ਮੋੜ ਤੇ ਨਹੀਂ ਫਿਰ ਆਹ ਕੰਮ ਕਰ। ਮੈਨੂੰ ਤਾਂ ਬਾਈ ਮਜਬੂਰੀ ਦੇ ਵਿੱਚ ਅੱਕ ਚੱਬਣਾ ਪਿਆ ਤੇ ਆਹ ਦੇਖ ਲੈ ਮਾਲਕ ਨੇ ਮੈਨੂੰ ਕਿੱਡੀ ਵੱਡੀ ਸਜ਼ਾ ਦਿੱਤੀ ਆ। ਬਾਈ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਇੱਥੇ ਹੀ ਨਰਕ ਸੁਰਗ ਆ। ਪ੍ਰਮਾਤਮਾ ਅੱਗੇ ਮੈਂ ਤਾਂ ਇਹੀ ਅਰਦਾਸ ਕਰਦਾ ਵੀ ਵਾਹਿਗੁਰੂ ਮੈਨੂੰ ਮਾਫ ਕਰ ਦੇ, ਮੈਂ ਮਾਫੀ ਦੇ ਲਾਇਕ ਨਹੀਂ ਬਾਈ, ਮੈਂ ਮਾਫੀ ਮੈਂ ਮਾਫੀ ਮੈਂ ਮਾਫੀ ਮੈਂ ਮਾਫੀ।